ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਵੈਸੇ ਇਹਨਾਂ ਕੋਲ ਜ਼ਿਆਦਾ ਕੱਟੀਆਂ ਝੋਟੀਆਂ ਜਾਂ ਤੋਕੜ ਮੱਝਾਂ ਆਉਂਦੀਆਂ, ਪਰ ਅੱਜ ਇੱਕ ਸੱਜਰ ਝੋਟੀ ਵੀ ਇਹਨਾਂ ਨੇ ਲਿਆਂਦੀ ਹੈ ਵਿਕਰੀ ਵਾਸਤੇ। ਇਹਦਾ ਬੱਚਾ ਸਾਹਮਣੇ ਬੈਠਾ, ਤੁਸੀਂ ਦੇਖ ਲਓ। ਇੱਕ ਜ਼ਰੂਰ ਬੇਨਤੀ ਕਰ ਦਿੰਦਾ ਵੀ ਇਹ ਅੱਜ ਇਹਦੀ ਸਵੇਰ ਚੁਆਈ ਹੋਈ ਵੀ ਹੈ। ਵੀਰ ਦੱਸਦਾ ਵੀ 6:30 ਵਜੇ ਇਹਨੂੰ ਚੋਇਆ ਸੀ ਤੇ ਟਾਈਮ ਹੁਣ 12 ਵੱਜ ਕੇ ਤੇ 20 ਮਿੰਟ ਹੈ ਸਕਰੀਨ ਉੱਤੇ। ਸੋ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ, ਜੋ ਦੁੱਧ ਤਿਆਰ ਇਹ ਵੀਰ ਦੱਸੂਗਾ ਉਹ ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਸਕਦੇ ਹੋ, ਤਾਂ ਉਹ ਚੋ ਕੇ ਬੇਸ਼ੱਕ ਲੈ ਲਿਓ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਇੱਕ ਹੀ ਨਗ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਹੈ, ਇਹਦੇ ਬਾਰੇ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਆਈ ਬਾਈ ਆਕਾਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਕਾਸ਼, ਅੱਜ ਇੱਕ ਝੋਟੀ ਦਿਖਾ ਰਹੇ ਹੋ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਬਾਈ ਜੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਇੱਕ ਹਫ਼ਤਾ ਹੋ ਗਿਆ ਜੀ ਪੂਰਾ ਸੂਈ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਬੱਚਾ ਕੀ ਹੈ ਇਹਦੇ ਨਾਲ?
ਕੱਟਾ ਹੈ ਜੀ ਮਗਰ।
ਦੁੱਧ ਹੁਣ ਕਿੰਨਾ ਆਕਾਸ਼?
ਦੁੱਧ ਬਾਈ ਜੀ ਕੱਟੇ ਸਮੇਤ ਪੂਰਾ 10 ਕਿਲੋ ਹੈ ਜੀ।
10 ਕਿਲੋ ਦੁੱਧ ਹੈ।
ਹਾਂਜੀ, 11 11.5 ਕਿਲੋ ਅਸੀਂ ਚੋ ਕੇ ਲਿਆਂਦੀ ਹੈ ਘਰੋਂ। ਤੇ ਹੁਣ ਪੂਰਾ 10 ਕਿਲੋ ਦੁੱਧ ਹੈਗਾ ਜੀ ਵਿੱਚ ਕੱਟੇ ਨੂੰ ਛੱਡ ਕੇ।
ਠੀਕ ਹੈ, ਇੱਥੇ ਆ ਕੇ ਦੁੱਧ ਫਿਰ ਘਟ ਗਈ ਤੇਰੇ ਕੋਲ?
ਹਾਂ, ਉਹ ਥੋੜਾ ਜਿਹਾ ਤੁਹਾਨੂੰ ਪਤਾ ਹੈ ਜੀ, ਉੱਪਰ ਆਪਾਂ ਨੂੰ ਪਸ਼ੂ ਕਰ ਜਾਂਦਾ ਹੁੰਦਾ। ਅਜੇ ਪਰਸੋਂ ਹੀ ਆਈ ਹੈ ਝੋਟੀ।
ਅੱਛਾ, ਇਹ ਜਿਹੜਾ ਦੁੱਧ 10 ਕਿਲੋ ਦੱਸ ਰਹੇ ਆ, ਇਹ ਬੰਦਾ ਚੋ ਸਕਦਾ?
ਚੋ ਸਕਦਾ ਜੀ, ਚੋ ਸਕਦਾ।
ਰੇਟ ਕੀ ਕਰਦਾ ਆਕਾਸ਼ ਦਾ?
ਰੇਟ ਇਹਦਾ ਹੈਗਾ ਜੀ 88,000 ਰੁਪਇਆ।
ਖੋਲੀਂ ਇਹਨੂੰ ਤੋਰ ਕੇ ਬਾਈ। ਦੋਸਤੋ, ਡਿਮਾਂਡ 88,000 ਹੈ। ਸਾਈਡ ਤੋਂ ਹਵਾਨਾ ਦੇਖ ਲਓ, ਪਿੱਛੋਂ ਹਵਾਨਾ, ਕਿਉਂਕਿ ਹਜੇ ਚੋਈ ਨੂੰ ਥੋੜਾ ਟਾਈਮ ਹੋਇਆ।
ਚੋਈ ਨੂੰ ਥੋੜਾ ਟਾਈਮ ਹੋਇਆ ਜੀ। ਹਵਾਨਾ ਵੈਸੇ ਉਹ ਮਗਰ ਤੱਕ ਭਰਦੀ ਆ, ਵੇਖ ਲਓ।
ਠੀਕ ਹੈ।
ਮਾਸ ਬਹੁਤ ਆ ਹਵਾਨੇ ਦਾ, ਵੇਖੋ ਤੁਹਾਡੇ ਸਾਹਮਣੇ ਆ, ਵੇਖੋ ਮਾਸ।
ਸਹੀ। ਉਹ ਬਾਕੀ
ਭਰਦੀ ਹੈ ਜੀ, ਆ ਵੇਖੋ ਪੂਰਾ ਸਟਰਕਚਰ ਬਹੁਤ ਚੰਗਾ ਝੋਟੀ ਦਾ।
ਖੋਲੀਂ। ਇਹਦੀ ਵੀਡੀਓ ਹੈਗੀ ਆ ਦੋਸਤੋ ਇਸ ਵੀਰ ਕੋਲ ਜਦੋਂ ਚੋਣ ਵਾਲੀ ਦੀ। ਬਾਕੀ ਜੋ ਹਵਾਨੇ ਦੀ ਸ਼ੇਪ ਹੈ ਹੁਣ, ਕਿਉਂਕਿ ਇਸ ਟਾਈਮ ਹਜੇ ਖਾਲੀ ਜਿਹਾ ਹਵਾਨਾ ਦਿਸਦਾ, ਦੁੱਧ ਅਜੇ ਬਣਾਊਗੀ ਸ਼ਾਮ ਤੱਕ, ਤਾਂ ਹੁਣ ਦੀ ਕੰਡੀਸ਼ਨ ਇਦਾਂ ਦੀ ਹੈ, ਤੁਸੀਂ ਕਲੀਅਰ ਹਵਾਨਾ ਦੇਖ ਰਹੇ ਹੋ।
ਆਪਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਬਾਈ ਜੀ, ਬਾਕੀ ਕਈ ਹੁਣ ਤੜਕੇ ਨਾ ਚੋਂਦੇ ਆ ਝੋਟੀਆਂ, ਉਵੇਂ ਖੜਾ ਦਿੰਦੇ, ਵੀਡੀਓ ਬਣਾ ਦਿੰਦੇ ਆ। ਬਾਕੀ ਆਪਾਂ ਪਸ਼ੂ ਖਰਾਬ ਕਰਕੇ ਉਹੋ ਜਿਹੀ ਗੱਲ ਨਹੀਂ ਕਰਦੇ ਜੀ, ਆਪਾਂ ਟਾਈਮ ਤੇ ਪਸ਼ੂ ਚੋ ਲਈਦਾ ਹੈਗਾ। ਬਾਕੀ ਜੋ ਕੁਝ ਹੁੰਦਾ ਹੈਗਾ ਆਪਾਂ ਉਹ ਦੱਸ ਦੇਈਦਾ ਵੀਡੀਓ ਦੇ ਵਿੱਚ।
ਸਹੀ, ਖੋਲੀਂ ਬਾਈ।
ਹਾਂਜੀ।
ਸੋ ਦੋਸਤੋ, ਸੁਬਾਹ ਚੋਈ ਵੀ ਹੈ ਤੇ ਹੁਣ ਤੁਸੀਂ ਇਹਦਾ ਹਵਾਨਾ ਦੇਖ ਲੈਣਾ। ਦੁੱਧ ਤੁਹਾਨੂੰ ਦੱਸਤਾ, ਉਹ ਤੁਸੀਂ ਤੋਲ ਸਕਦੇ ਹੋ, ਚੋ ਸਕਦੇ ਹੋ, ਦੋ ਟਾਈਮ ਚੋ ਲਿਓ ਭਾਵੇਂ। ਇੱਧਰ ਨੂੰ ਤੋਰ। ਦੂਜਾ ਸੂਆ ਝੋਟੀ ਦੋਸਤੋ, ਅੱਖ ਨੀਲੀ ਰਾਵੀ ਵਾਲੀ ਹੈ, ਲੰਬਾਈ ਤੁਸੀਂ ਇਹਦੀ ਹੁਣ ਦੇਖ ਲਓ, ਫੁੱਲ ਲੰਬੀ, ਸੰਮੀ ਚੰਗੀ ਹੈ, ਹਾਈਟ ਮੀਡੀਅਮ ਹੈ।
ਸੋ ਇਹਦਾ ਢਾਂਚਾ, ਥੋੜਾ ਬਹੁਤਾ ਦੁੱਧ ਬਾਈ ਦੱਸਦਾ ਵੀ ਉੱਪਰਾ ਮੰਨ ਕੇ ਇੱਥੇ ਘਟ ਗਈ। ਉਹ ਅਲੱਗ-ਅਲੱਗ ਸਾਂਭ ਸੰਭਾਲ ਤੇ ਵੀ ਡਿਪੈਂਡ ਕਰਦਾ, ਕਿਸੇ ਦੀ ਸੰਭਾਲ ਜ਼ਿਆਦਾ, ਕਿਸੇ ਦੀ ਥੋੜੀ ਬਹੁਤੀ ਘਟ ਜਾਂਦੀ ਹੈ, ਤਾਂ ਪਸ਼ੂ ਥੋੜਾ ਬਹੁਤਾ ਦੁੱਧ ਇੱਧਰ ਉੱਧਰ ਕਰਦਾ ਰਹਿੰਦਾ। ਸੋ ਇਹ ਝੋਟੀ ਵਿਕਾਊ ਤੇ ਇਹਦੇ ਨਾਲ ਬੱਚਾ ਮੇਲ ਕਾਫ ਆ, ਕੱਟੇ ਨੂੰ ਇਹਨੇ ਜਨਮ ਦਿੱਤਾ। ਕੱਟਾ ਤੁਸੀਂ ਇਹਦਾ ਦੇਖ ਲਿਆ। ਥਣ ਇਸ ਸਾਈਡ ਤੋਂ ਫੇਰ ਦਿਖਾਣਾ, ਹਵਾਨਾ ਅਗਾੜੀ ਚੰਗੀ ਦਿਸਦੀ ਹੈ। ਬਾਕੀ ਜੋ ਕੰਡੀਸ਼ਨ ਹੈ ਥਣਾਂ ਦੀ, ਹਵਾਨੇ ਦੀ, ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ
ਬਾਈ ਜੀ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਬਈ ਮੇਰੇ ਘਰੇ ਆ ਕੇ ਭਾਵੇਂ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨੇ ਮਰਜ਼ੀ ਡੰਗ ਆ ਕੇ ਚੋ ਸਕਦਾ ਹੈਗਾ।
ਠੀਕ ਹੈ। ਠੀਕ ਹੈ।
ਪਰ ਜਿਵੇਂ ਹੁਣ ਲੈ ਜਾਂਦਾ ਕੋਈ ਪਸ਼ੂ, ਬਾਅਦ ਚੋਂ ਘਟ ਜਾਂਦਾ ਹੈਗਾ ਦੁੱਧ, ਜਿਵੇਂ ਮੇਰੇ ਕੋਲ ਆ ਕੇ ਵੀ 1 ਕਿਲੋ 1.5 ਕਿਲੋ ਦਾ ਫਰਕ ਪਾ ਗਈ ਇਹ।
ਸਹੀ ਹੈ।
ਬਾਕੀ ਹੋਰ ਕੋਲ ਵੀ ਪਾ ਸਕਦੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਈ ਆ ਕੇ ਮੇਰੇ ਘਰੇ ਆਪਦੀ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ ਝੋਟੀ।
ਸਹੀ ਹੈ। ਇੱਥੋਂ ਦੀ ਦੋਸਤੋ ਤਸੱਲੀ ਹੈ, ਤੁਹਾਡੀ ਸੇਵਾ ਹੈ। ਵੱਧ ਵੀ ਚੋ ਸਕਦੇ ਹੋ, ਘਟ ਵੀ ਸਕਦਾ, ਸਾਂਭ ਸੰਭਾਲ ਤੇ ਡਿਪੈਂਡ ਕਰਦਾ ਹੈ।
ਹਾਂਜੀ।
ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।